ਨਮਸਕਾਰ ਸਾਥੀਓ, ਪਿਛਲੇ ਦਿਨੀ ਅਸੀਂ ਸਾਰਿਆਂ ਨੇ ਦੇਖਿਆ ਕਿ ਇੱਕ ਧਰਨਾ ਪੱਤਰਕਾਰ ਸਾਥੀਆਂ ਦਾ, ਜਿਨ੍ਹਾਂ ਦੇ ਉੱਤੇ ਬੜਾ ਜ਼ੋਰ ਜ਼ਬਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ। ਚੰਡੀਗੜ੍ਹ ਦੇ ਵਿੱਚ ਸਾਥੀ ਜਿਹੜੇ ਆ, ਉਹਨਾਂ ਨੇ ਕਾਫੀ ਦਿਨ ਜਿਹੜਾ ਧਰਨਾ ਲਗਾਇਆ ਔਰ ਸਰਕਾਰ ਦੇ ਖਿਲਾਫ ਸਾਰਾ ਮੀਡੀਆ ਜਿਹੜਾ, ਉਹਨਾਂ ਦੇ ਸੈਂਟੀਮੈਂਟਸ ਆ ਜਿਹੜੇ, ਉਹ ਸਰਕਾਰ ਦੇ ਖਿਲਾਫ ਇਕੱਠੇ ਹੋਏ ਔਰ ਬਹੁਤ ਸਾਰੇ ਲੋਕ ਆ ਜਿਹੜੇ ਧਰਨੇ ਦੇ ਵਿੱਚ ਪਹੁੰਚੇ। ਸੋ ਮੈਂ ਸਮਝਦਾ ਕਿ ਜਿਹੜਾ ਸਾਡੀ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ ਪ੍ਰੈਸ, ਜਿਹਨੂੰ ਅਸੀਂ ਕਹਿੰਦੇ ਆ, ਪ੍ਰੈਸ ਦੇ ਉੱਤੇ ਇਸ ਤਰੀਕੇ ਨਾਲ ਪ੍ਰੈਸ ਨੂੰ ਪ੍ਰੈਸ਼ਰਾਈਜ਼ ਕਰਨਾ ਕਿ ਪ੍ਰੈਸ ਹੈ ਜਿਹੜੀ ਇੱਕ ਤਰਫਾ ਖਬਰਾਂ ਸਾਰੀਆਂ ਸਰਕਾਰ ਦੇ ਹੱਕ ਦੇ ਵਿੱਚ ਲਿਖੇ, ਜਿਸ ਕਰਕੇ ਪਿਛਲੇ ਦਿਨੀ ਪੰਜਾਬ ਕੇਸਰੀ ਹਿੰਦ ਸਮਾਚਾਰ ਗਰੁੱਪ ਦੇ ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਹੈ, ਉਹਨਾਂ ਦੇ ਉੱਤੇ ਲਗਾਤਾਰ ਪੰਜਾਬ ਸਰਕਾਰ ਦੇ ਜਿਹੜੇ ਵੱਖ-ਵੱਖ ਮਹਿਕਮੇ ਆ, ਐਕਸਾਈਜ਼ ਦੇ, GST ਦੇ, ਪੋਲਿਊਸ਼ਨ ਦੇ, ਹੋਰ ਕਈ ਤਰ੍ਹਾਂ ਦੇ ਜਿਹੜੇ ਡਿਪਾਰਟਮੈਂਟਸ ਹੈ ਪੰਜਾਬ ਕੇਸਰੀ ਦੇ, ਜਿਹੜੇ ਉਹਨਾਂ ਦੇ ਨਾਲ ਸੰਬੰਧਿਤ ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਹੈ, ਉਹਨਾਂ ਦੇ ਉੱਤੇ ਲਗਾਤਾਰ ਜਿਹੜੇ ਹੈ ਰੇਡਸ ਹੋ ਰਹੇ ਆ ਔਰ ਨੁਕਸਾਨ ਹੈ ਜਿਹੜਾ ਸਰਕਾਰੀ, ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿਰਫ ਇਸ ਕਰਕੇ ਕਿ ਜਿਹੜੀ ਕਲਮ ਹੈ ਉਹ ਉਹਨਾਂ ਦੇ ਮੁਤਾਬਕ ਚੱਲੇ। ਅਰਵਿੰਦ ਕੇਜਰੀਵਾਲ ਸਾਹਿਬ ਔਰ ਭਗਵੰਤ ਮਾਨ ਸਾਹਿਬ, ਚਲੋ ਅਰਵਿੰਦ ਕੇਜਰੀਵਾਲ ਸਾਹਿਬ ਤਾਂ ਸ਼ਾਇਦ ਪੰਜਾਬ ਦੇ ਜਿਹੜੇ ਪੁਰਾਣੇ ਹਾਲਾਤ ਆ ਉਹਨਾਂ ਨਾਲ ਨਾ ਵਾਕਿਫ ਹੋਣ, ਪਰ ਭਗਵੰਤ ਮਾਨ ਸਾਹਿਬ ਨੂੰ ਤਾਂ ਪਤਾ ਹੈ। ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਨਾ ਐਮਰਜੈਂਸੀ ਦੀ ਪਰਵਾਹ ਕੀਤੀ, ਨਾ ਕਿਸੇ ਸਮੇਂ ਮੁੱਖ ਮੰਤਰੀ ਦੀ ਕਿਸੇ ਦੀ ਪਰਵਾਹ ਕੀਤੀ, ਔਰ ਜਿਹੜੇ ਕਾਲੇ ਦੌਰ ਦੇ ਵਿੱਚ ਵੀ ਜਿਹੜੀ ਇਸ ਹਿੰਦ ਸਮਾਚਾਰ ਦੀ ਜਿਹੜੀ ਕਲਮ ਹੈ, ਉਹ ਹਮੇਸ਼ਾ ਲੋਕ ਪੱਖੀ ਜਿਹੜਾ ਸੱਚ ਹੈ ਉਹ ਲਿਖਦੀ ਰਹੀ, ਜਿਹਦੇ ਕਰਕੇ ਹਿੰਦ ਸਮਾਚਾਰ ਗਰੁੱਪ ਦੇ ਦੋ ਪਰਿਵਾਰਿਕ ਮੈਂਬਰ ਲਾਲਾ ਜਗਤ ਨਾਰਾਇਣ ਜੀ ਔਰ ਰਮੇਸ਼ ਜੀ ਔਰ ਕਰੀਬ 65 ਹੋਰ ਜਿਹੜੇ EMPLOYEE ਸੀਗੇ ਜਾਂ ਜਿਹੜੇ ਹੌਕਰ ਸੀਗੇ ਜਾਂ ਡਿਸਟ੍ਰੀਬਿਊਟਰ ਸੀਗੇ, ਉਹਨਾਂ ਦੇ ਹੱਤਿਆਵਾਂ ਜਿਹੜੀਆਂ ਉਸ ਕਾਲੇ ਦੌਰ ਦੇ ਵਿੱਚ ਹੋਈਆਂ। ਪਰ ਪੰਜਾਬ ਕੇਸਰੀ ਨੇ ਕਦੀ ਵੀ ਜਿਹੜਾ ਹੈ ਇੱਕ ਪੱਖੀ ਨਹੀਂ, ਹਮੇਸ਼ਾ ਜੋ ਸੱਚ ਹੈ ਉਹਦੇ ਤੇ ਪਹਿਰਾ ਦਿੱਤਾ। ਔਰ ਅੱਜ ਜਿਹੜਾ ਪ੍ਰੈਸ਼ਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਕੇਸਰੀ ਗਰੁੱਪ ਦੇ ਉੱਤੇ ਬਣਾ ਰਹੀ ਹੈ ਕਿ ਉਹਨਾਂ ਦੇ ਮੁਤਾਬਕ ਖਬਰਾਂ ਲਿਖੀਆਂ ਜਾਣ, ਜਿਹੜੀ ਝਲਕ ਉਹ ਦਿਖਾਣਾ ਚਾਹੁੰਦੇ ਆ, ਜਿਹੜਾ ਝੂਠ ਆਮ ਆਦਮੀ ਪਾਰਟੀ ਲੋਕਾਂ ਦੇ ਨਾਲ ਬੋਲ ਰਹੀ ਹੈ, ਉਹ ਝੂਠ ਲਗਾਤਾਰ ਛਾਪਿਆ ਜਾਵੇ। ਇਸ ਕਰਕੇ ਕਿਉਂਕਿ ਪੰਜਾਬ ਕੇਸਰੀ ਹੈ ਜਿਹੜੀ ਉਹਨਾਂ ਦੀ ਗੱਲਾਂ 'ਚ ਨਹੀਂ ਆਈ ਔਰ ਅੱਜ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨ ਲਈ ਉਹਨਾਂ ਦੇ ਜਿਹੜੇ ਨਿੱਜੀ ਪ੍ਰਾਪਰਟੀਆਂ ਹੈ, ਨਿੱਜੀ ਲੋਕ ਹੈ, ਉਹਨਾਂ ਦਾ ਨੁਕਸਾਨ ਕੀਤਾ ਜਾ ਰਿਹਾ, ਜਿਹੜਾ ਬੜਾ ਮੰਦਭਾਗਾ ਹੈ।
ਅੱਜ ਅਸੀਂ ਕਿਹੜੇ ਸਮੇਂ ਦੇ ਵਿੱਚ ਪਹੁੰਚੇ ਹਾਂ, ਦੇਸ਼ ਕਿੱਦਾਂ ਤਰੱਕੀ ਕਰ ਰਿਹਾ, ਅਸੀਂ ਅੱਗੇ ਵਧ ਰਹੇ ਹਾਂ, ਔਰ ਉਹ ਸਮੇਂ ਇਦਾਂ ਦੀ ਜਿਹੜੀ ਮਾਨਸਿਕਤਾ, ਮੈਂ ਸਮਝਦਾ ਕਿ ਬੜੀ ਘੋਰ ਨਿੰਦਾਯੋਗ ਜਿਹੜਾ ਇਹ ਕੰਮ ਹੈ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ। ਮੈਂ ਪੁਰਜੋਰ ਜਿਹੜੀ ਸਰਕਾਰ ਦੀ ਇਹ ਕਾਰਵਾਈ ਹੈ, ਪੰਜਾਬ ਕੇਸਰੀ ਨੂੰ ਨਿੱਜੀ ਟਾਰਗੇਟ ਕੀਤਾ ਜਾ ਰਿਹਾ, ਉਹਦੇ ਤੇ ਮੈਂ ਪੁਰਜੋਰ ਜਿਹੜਾ ਇਹਦਾ ਵਿਰੋਧ ਕਰਦਾ ਔਰ ਇਹ ਚੇਤਾਵਨੀ ਦੇਣਾ ਚਾਹੁੰਦਾ ਸਰਕਾਰ ਨੂੰ ਕਿ ਮੇਰਾ ਖਿਆਲ ਹੈ ਕਿ ਉਹਨਾਂ ਦੇ ਮਾੜੇ ਦਿਨਾਂ ਦੀ ਜਿਹੜੀ ਸ਼ੁਰੂਆਤ ਉਹਨਾਂ ਨੇ ਆਪਣੇ ਆਪ ਕਰ ਲਈ ਹੈ। ਸੋ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹ ਚਾਹੀਦਾ ਕਿ ਤੁਸੀਂ ਪੰਜਾਬ ਦੇ ਹਾਲਾਤਾਂ ਦੇ ਨਾਲ ਵਾਕਫ ਹੋ ਔਰ ਇਹਦੇ ਉੱਤੇ ਤੁਹਾਨੂੰ ਮੁੜ ਵਿਚਾਰ ਕਰਨਾ ਚਾਹੀਦਾ ਔਰ ਪ੍ਰੈਸ ਦੀ ਆਜ਼ਾਦੀ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਲੋਕਤੰਤਰ ਜਿਹੜਾ ਉਹ ਜਿੰਦਾ ਰਹਿ ਸਕੇ। ਬਹੁਤ ਬਹੁਤ ਧੰਨਵਾਦ।